ਆਪਣੇ ਫਿਟਨੈਸ ਜਰਨੀ ਦੀ ਸ਼ੁਰੂਆਤ ਕੀਤੀ ਹੈ ਤੇ ਹੌਲੀ ਹੌਲੀ ਕਰਕੇ ਵਰਲਡ ਰਿਕਾਰਡਸ ਬਣਾਏ ਨੇ, ਸੋਸ਼ਲ ਵਰਕ ਕੀਤੇ ਨੇ, ਮੈਡਲਸ, ਅਚੀਵਮੈਂਟਸ ਕੀਤੀਆਂ ਨੇ ਆਪਣੀ ਜ਼ਿੰਦਗੀ ਦੇ ਵਿੱਚ। ਤੇ ਹੁਣ ਕਰੰਟਲੀ ਬਾਲੀਵੁੱਡ ਦੇ ਵਿੱਚ ਆਪਣਾ ਡੈਬਿਊ, ਬਰੂਸਲੀ ਜੀ ਜਿਹੜੇ ਲੈਜੈਂਡ ਹੋਏ ਨੇ, ਉਹਨਾਂ ਦਾ ਰਿਕਾਰਡ ਬ੍ਰੇਕ ਕੀਤਾ ਸੀ ਮੈਂ। ਫਿਰ ਰੋਨ ਕੂਪਰ ਜੀ ਨੇ, ਉਹਨਾਂ ਦਾ ਰਿਕਾਰਡ ਤੋੜਿਆ ਸੀ। ਤੇ ਹੋਰ ਸਾਡੇ ਐਥਲੀਟਸ ਨੇ ਜਿਨ੍ਹਾਂ ਦੇ ਮੈਂ ਰਿਕਾਰਡ ਬ੍ਰੇਕ ਕੀਤੇ ਸੀ, ਇਜਿਪਟ ਦੇ ਨੇ, ਕੈਨੇਡਾ ਦੇ ਨੇ, US ਦੇ ਨੇ। ਤੇ ਇਹਨਾਂ ਦੇ ਰਿਕਾਰਡ ਬ੍ਰੇਕ ਕਰਕੇ ਮੈਂ ਨੌ ਵਰਲਡ ਰਿਕਾਰਡ ਬਣਾਏ ਨੇ। ਇਹਦੇ ਚੋਂ ਮੇਰੇ ਚਾਰ ਨਿਊ ਵਰਲਡ ਰਿਕਾਰਡ ਨੇ ਜਿਹੜੇ ਮੈਂ ਖੁਦ ਮਤਲਬ ਕ੍ਰੀਏਟ ਕੀਤੇ ਨੇ। ਪਹਿਲਾਂ ਇੰਟਰਵਿਊ ਕੀਤੀਆਂ ਨੇ ਮੇਰੀਆਂ ਤੇ ਮੈਨੂੰ ਮੌਕਾ ਦਿੱਤਾ ਕੈਂਬੀ ਵੀਰੇ ਨੇ, ਉਹਨਾਂ ਦਾ ਮੈਂ ਧੰਨਵਾਦ ਕਰਦਾ। ਗਾਣੇ ਦਾ ਨਾਮ ਸ਼ੀਸ਼ਾ ਵਾ ਤੇ ਕਾਫੀ ਲੋਕ, ਯੂਥ ਸਾਡਾ ਪਿਆਰ ਕਰ ਰਿਹਾ ਗਾਣੇ ਨੂੰ, ਸਪੋਰਟ ਕਰ ਰਹੇ ਨੇ, ਵਧੀਆ ਵਿਊਜ਼ ਮਿਲ ਰਹੇ ਨੇ, ਵਧੀਆ ਟ੍ਰੈਂਡਿੰਗ 'ਚ ਚੱਲ ਰਿਹਾ ਗਾਣਾ ਤੇ ਇੱਕ ਮੋਟੀਵੇਸ਼ਨਲ ਡੈਬਿਊ ਕੀਤਾ ਮੈਂ। ਮੈਂ ਕਹੂੰਗਾ ਕਿ ਮੈਨੂੰ ਇੱਕ ਵਧੀਆ ਮੌਕਾ ਦਿੱਤਾ ਕੈਂਬੀ ਵੀਰੇ ਨੇ ਇੱਥੇ। ਇਹਦੀ ਬਿਲਕੁਲ ਸਰ, ਮਿਹਨਤ ਜਿੱਥੇ ਮਰਜ਼ੀ ਕਰੋ, ਜਿੱਥੇ ਮਰਜ਼ੀ ਰਹਿ ਕੇ ਕਰੋ, ਉਹਦਾ ਫਲ ਤਾਂ ਮਿਲਣਾ ਹੀ ਹੈ ਸਾਨੂੰ। ਉਹ ਪਰਮਾਤਮਾ ਦੇਖਦਾ ਹੈ ਕਿ ਯਾਰ ਜੇ ਮਿਹਨਤ ਕਰ ਰਿਹਾ ਹੈ, ਉਹ ਇਮਤਿਹਾਨ ਲੈ ਰਿਹਾ ਹੁੰਦਾ ਕਦੇ ਨਾ ਕਦੇ ਸਾਡਾ। ਉਦੋਂ ਨਹੀਂ ਮਿਲਦਾ ਸਾਨੂੰ ਅਚੀਵਮੈਂਟਾਂ ਮੌਕੇ 'ਤੇ, ਪਰ ਕੁਝ ਸਾਲਾਂ ਬਾਅਦ ਮਿਲਦੀਆਂ ਜ਼ਰੂਰ ਆ। ਸਫ਼ਰ ਆ, ਇਹਦੇ 'ਚ ਚੱਲਦੇ ਰਹੋ, ਮੁਕਾਮ ਹਾਸਿਲ ਹੋ ਜਾਊਗਾ ਤੁਹਾਡਾ। ਮੁਸੀਬਤਾਂ ਵੀ ਆਉਣੀਆਂ ਨੇ, ਝੱਲਣੀਆਂ ਤੁਹਾਨੂੰ ਪੈਣੀਆਂ ਨੇ ਤੇ ਐਂ ਯੋਧੇ ਬਣ ਕੇ ਉਹਨਾਂ ਦਾ ਮੁਸੀਬਤਾਂ ਦਾ ਸਾਹਮਣਾ ਕਰੋ ਤੇ ਅਚੀਵਮੈਂਟਾਂ ਤੁਹਾਨੂੰ ਜ਼ਰੂਰ ਮਿਲਣਗੀਆਂ। ਇੱਕ ਡਿਸਟ੍ਰਿਕਟ ਦਾ, ਉੱਥੇ ਮੈਨੂੰ ਸਾਡੇ ਡਿਪਟੀ ਕਮਿਸ਼ਨਰ ਡਾਕਟਰ ਹਿਮਾਂਸ਼ੂ ਅਗਰਵਾਲ ਜੀ, ਉਹਨਾਂ ਨੇ ਚੁਣਿਆ ਸੀ ਮੈਨੂੰ। ਤੇ ਪੰਜਾਬ ਪੁਲਿਸ ਐਂਟੀ ਡਰੱਗ ਦਾ ਮੈਂ ਬ੍ਰਾਂਡ ਐਂਬੈਸਡਰ ਹਾਂ, ਹੁਣੇ ਲਾਂਚ ਹੋਣ ਲੱਗਾ ਮੈਂ ਜਲਦੀ। ਯੂਨਾਈਟਿਡ ਸਿੱਖ ਸੰਸਥਾ ਦਾ ਵੀ ਬ੍ਰਾਂਡ ਐਂਬੈਸਡਰ ਹਾਂ ਮੈਂ।